ਮਨਜੋਗ ਮੁੱਖ ਮੰਤਰੀ ਪੰਜਾਬ ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਕਾਫੀ ਸਮੇਂ ਤੋਂ ਬੜੀ ਸਰਗਰਮੀ ਨਾਲ ਜਿਹੜਾ ਯੋਧ ਨਸ਼ਿਆਂ ਵਿਰੁੱਧ ਸਟੇਟ ਗਵਰਨਮੈਂਟ ਦਾ ਇੱਕ ਇਨੀਸ਼ੀਏਟਿਵ ਆ ਉਹਨੂੰ ਅਸੀਂ ਬੜੀ ਤਨਦੇਹੀ ਨਾਲ ਤੋ ਬੜੀ ਡੈਡੀਕੇਸ਼ਨ ਨਾਲ ਇਸ ਇਨੀਸ਼ੀਏਟਿਵ ਨੂੰ ਪੂਰਾ ਕਰ ਰਹੇ ਇਸ ਯੋਧ ਨਸ਼ਿਆਂ ਵਿਰੁੱਧ ਕੈਂਪੇਨ 'ਚ ਇੱਕ ਕਾਫੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਕਿ ਪਟਿਆਲਾ ਪੁਲਿਸ ਦੀ ਟੈਕਾਉਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਸਾਂਝੀ ਟੀਮ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ ਐਸਪੀ ਡੀ ਗੁਰਮਨਸ ਮੈਸ ਐਸ ਪੀ ਪੀ ਬੀ ਆਈ ਜਸਬੀਰ ਸਿੰਘ ਡੀ ਐਸ ਪੀ ਕਾਊਂਟਰ ਇੰਟੈਲੀਜੈਂਸ ਸੰਜੀਵ ਸਾਗਰ ਜੀ ਡੀ ਐਸ ਪੀ ਪਾਤਣਾ ਇੰਦਰਪਾਲ ਇੰਸਪੈਕਟਰ ਹਰਪ੍ਰੀਤ ਸਿੰਘ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਤੇ ਪ੍ਰੋਬੇਸ਼ਨਰ ਡੀ ਐਸ ਪੀ ਜਿਹੜੇ ਕਿ ਐਸ ਐਚ ਓ ਕਾ ਗੱਲ ਅੱਗੇ ਆ ਰਸ਼ਵਿੰਦਰ ਸਿੰਘ ਇਹ ਸਾਰੀ ਟੀਮ ਨੇ ਇਸ ਆਪਰੇਸ਼ਨ ਨੂੰ ਬੜੇ ਸਾਇੰਟਿਫਿਕਲੀ ਅੰਜਾਮ ਦਿੱਤੇ ਹੋਏ ਇੱਕ ਕਰਟਾ ਗੱਡੀ ਦਿੱਲੀ ਨੰਬਰ ਦੀ ਅਸੀਂ ਰਾਉਂਡ ਅਪ ਕੀਤੀ ਤੇ ਤਿੰਨ ਦੋਸ਼ੀ ਜਿਹੜੇ ਕਿ ਸੰਗਰੂਰ ਏਰੀਏ ਦੇ ਰਹਿਣ ਵਾਲੇ ਆ ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਇਸ ਆਪਰੇਸ਼ਨ ਚ ਰੀਸੈਂਟ ਸਮੇਂ ਦੀ ਇੱਕ ਕਹਿ ਸਕਦੇ ਆ ਸਭ ਤੋਂ ਵੱਡੀ ਰੀਸੈਂਟ ਸਮੇਂ ਦੀ ਓਪੀਐਮ ਦੀ ਅਫੀਮ ਦੀ ਰਿਕਵਰੀ ਹੈ ਗਈ ਆ ਤਕਰੀਬਨ 16 ਕਿਲੋ 15 ਕਿਲੋ ਤੇ 400 ਗ੍ਰਾਮ ਦੇ ਲਾਗੇ ਓਪੀਐਮ ਇਸ ਸੰਜੀ ਟੀਮ ਨੇ ਰਿਕਵਰ ਕੀਤੀ ਅਨ 230000 ਦੇ ਲਾਗੇ ਡਰਗ ਮਨੀ ਜਿਹੜਾ ਆ ਉਹ ਵੀ ਇਸ ਆਪਰੇਸ਼ਨ ਚ ਬਰਾਮਦ ਹੋਇਆ ਇਹਦੇ ਚ ਤਿੰਨ ਅਕਿਊਜ਼ ਨੇ ਤਿੰਨੇ ਅਕਿਊਜ਼ ਸੰਗਰੂਰ ਏਰੀਆ ਦੇ ਰਹਿਣ ਵਾਲੇ ਤੇ ਵੇਖਣ ਵਾਲੀ ਗੱਲ ਇਹ ਆ ਕਿ ਪਹਿਲੀ ਵਾਰੀ ਰੀਸੈਂਟ ਸਮੇਂ ਚ ਜਿਹੜਾ ਨਾਰਥ-ਈਸਟ ਇੰਡੀਆ ਜਿਹੜਾ ਮਨੀਪੁਰ ਤੇ ਇਨਫਾਲ ਏਰੀਆ ਆ ਬਿਲਕੁਲ ਨਾਰਥ-ਈਸਟ ਜਿਹੜਾ ਆਪਾਂ ਕਹਿ ਸਕਦੇ ਬਿਲਕੁਲ ਕੋਰਨਰ ਏਰੀਆ ਇੰਡੀਆ ਦਾ ਉਥੋਂ ਇਹਨਾਂ ਨੇ ਕੰਟਰਾਬੈਂਡ ਅਰੇਂਜ ਕੀਤਾ ਸੀ ਤੇ ਇਨਾ ਲੰਬਾ ਸਫਰ ਤੈ ਕਰਕੇ ਇਹ ਇੱਥੇ ਉਹਨੂੰ ਸਪਲਾਈ ਕਰਨ ਪਹੁੰਚੇ ਸੀ ਬਟ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਮੁਸਤੱਦੀ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਸਕਿਆ ਇਸ ਕੰਟਰਾਬੈਂਡ ਦੀ ਜਿਹੜੀ ਇੰਟਰਨੈਸ਼ਨਲ ਮਾਰਕੀਟ ਵੈਲਿਊ ਹੈਗੀ ਆ ਉਹ ਮੇਰੇ ਹਿਸਾਬ ਨਾਲ ਕਰੋੜਾਂ ਚ ਹੈਗੀ ਆ ਤੇ ਕਾਫੀ ਵੱਡੀ ਮਤਲਬ ਤਕਰੀਬਨ 16 ਕਿਜੀ اوਪੀਐਮ ਅਸੀਂ ਰਿਕਵਰ ਕੀਤੀ ਇਹ ਤਿੰਨੇ ਦੋਸ਼ੀ ਜਿਹੜੇ ਆ ਇਹਨਾਂ ਦੇ ਅਮਰਜੀਤ ਸਿੰਘ ਹਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ ਇਹ ਤਿੰਨੇ ਸੰਗਰੂਰ ਏਰੀਆ ਦੇ ਰਹਿਣ ਵਾਲੇ ਮੈਂ ਅੱਗੇ ਦੱਸਣਾ ਚਾਹਾਂਗਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟੇਟ ਗਵਰਨਮੈਂਟ ਦਾ ਇਨੀਸ਼ੀਏਟਿਵ ਹੈਗਾ ਹੈ ਇਹਦੇ ਚ ਪਟਿਆਲਾ ਪੁਲਿਸ ਹਰ ਸੰਭਵ ਅੱਗੇ ਵੀ ਜਿਹੜਾ ਉਕਰਾਲਾ ਆ ਉਹ ਕਰ ਰਹੀ ਹੈ ਅਸੀਂ illegaly ਬਿਲਡ ਕੀਤੀਆਂ ਜਿਹੜੀਆਂ ਪ੍ਰੋਪਰਟੀਆਂ ਨੇ ਨਸ਼ਾ ਤਸਕਰਾਂ ਦੀਆਂ ਉਹ ਅਸੀਂ ਡਿਮੋਲਿਸ਼ ਵੀ ਕਰਾਂਗੇ ਐਂਡ ਪੈਡਲਰਸ ਤੇ ਸਪਲਾਈਅਰਸ ਦੋਨਾਂ ਤੇ ਫੋਕਸ ਕਰਦੇ ਹੋਏ ਹਰੇਕ ਰਿਕਵਰੀ 'ਚ ਅਸੀਂ ਬੈਕਵਰਡ ਐਂਡ ਫਾਰਵਰਡ ਲਿੰਕੇਜ ਨੂੰ ਐਸਟੈਬਲਿਸ਼ ਕਰਾਂਗੇ ਕਿ ਕਿੱਥੋਂ ਕੰਟਰਾਬੈਂਡ ਨੂੰ ਪ੍ਰੋਕਿਊਰ ਕੀਤਾ ਸੀ ਤੇ ਕਿੱਥੇ ਅੱਗੇ ਸਪਲਾਈ ਕਰਨਾ ਸੀ ਜਿਹੜੇ ਐਡਿਕਟਸ ਨੇ ਜਿਹੜੇ ਸਕੂਲ ਚ ਇਸ ਨਸ਼ਿਆਂ ਦੇ ਕੋਡ ਚ ਇਹ ਮੈਂ ਬੇਸਿਕਲੀ ਇਹਨੂੰ ਇੱਕ ਬਿਮਾਰੀ ਵਜੋਂ ਵੇਖਦਾ ਹਾਂ ਤੇ ਕਿਸੇ ਵੀ ਬਿਮਾਰੀ ਦਾ ਇਲਾਜ ਸੰਭਵ ਹੈਗਾ ਹੈ ਤੇ ਸਟੇਟ ਗਵਰਨਮੈਂਟ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਐਡਿਕਟਸ ਨੇ ਉਹਨਾਂ ਨੂੰ ਅਸੀਂ ਸਿੰਪਥੀ ਦੀ ਸਹਾਨੂੰ ਭੂਤੀ ਦੀ ਨਿਗਾਹ ਨਾਲ ਵੇਖਦੇ ਹੋਏ ਉਹਨਾਂ ਦਾ ਡੀ ਐਡਿਕਸ਼ਨ ਸੈਂਟਰਾਂ 'ਚ ਇਲਾਜ ਕਰਾਣਾ ਹੈ ਓਟ ਸੈਂਟਰਾਂ 'ਚ ਇਲਾਜ ਕਰਾਣਾ ਹੈ ਕਿ ਉਹ ਨਸ਼ਿਆਂ ਦੇ ਇਸ ਕੋਡ ਨੂੰ ਮੈਡੀਕਲੀ ਇਸ ਤੋਂ ਨਿਕਲ ਕੇ ਜਿਹੜੀ ਸਮਾਜ ਦੀ ਮੁੱਖ ਧਾਰਾ ਆ ਉਹਦੇ 'ਚ ਸ਼ਾਮਿਲ ਹੋ ਸਕਣ ਪਰ ਉਸ ਦੇ ਨਾਲ ਜਿਹੜੀ ਸਪਲਾਈ ਚੇਨ ਹੈਗੀ ਹੈ ਸਪਲਾਈ ਚੇਨ ਨੂੰ ਮੁਕੰਮਲ ਤਰੀਕੇ ਨਾਲ ਤੋੜਨਾ ਪਟਿਆਲਾ ਪੁਲਿਸ ਦਾ ਟੀਚਾ ਆ ਪਿਛਲੇ ਕਾਫੀ ਸਮੇਂ ਤੋਂ ਪਟਿਆਲਾ ਪੁਲਿਸ ਨੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਆ ਤੇ ਮੈਂ ਇਨਸ਼ੋਰ ਕਰਦਾ ਕਿ ਸੋਸਾਇਟੀ ਦੇ ਮੀਡੀਆ ਦੇ ਤੇ ਸਮਾਜ ਦੇ ਹਰੇਕ ਅਸਪੈਕਟ ਦੇ ਕੋਆਪਰੇਸ਼ਨ ਨਾਲ ਕੋਆਰਡੀਨੇਸ਼ਨ ਨਾਲ ਅਸੀਂ ਯੋਧਨਸ਼ਿਆਂ ਵਿਰੁੱਧ ਨੂੰ ਉਸ ਦੇ ਮੁਕੰਮਲ ਅੰਜਾਮ ਤੱਕ ਪਹੁੰਚਾਵਾਂਗੇ ਥੈਂਕ ਯੂ ਇਹਨਾਂ ਦੇ ਕਰ ਰਹੇ ਹਾਂ ਜੀ ਉਹ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਵੀ ਬਹੁਤ ਮਿਹਨਤ ਕੀਤੀ ਜਿਵੇਂ ਕਿ ਪਹਿਲਾਂ ਦੱਸੇ ਤੇ ਅਸੀਂ ਇਹ ਮਲਟੀ ਏਜੰਸੀ ਕੋਆਪਰੇਸ਼ਨ ਇਹਨੂੰ ਕਹ ਲਈਏ ਤੇ ਦੇਖਾਂਗੇ ਸਾਰੀ ਅੱਗੇ ਪਿੱਛੇ ਕਿੱਥੋਂ ਕੀ ਪਹਿਲਾਂ ਕਿੰਨੀਆਂ ਖੇਪਾਂ ਲੈ ਕੇ ਆਈਆਂ ਅੱਗੇ ਕੀ ਨੂੰ ਦੇਣੀ ਸੀ ਮਤਲਬ ਸਪਲਾਈ ਐਂਡ ਡਿਮਾਂਡ ਦੋਨੇ ਏਰੀਆਜ਼ ਨੂੰ ਹਿੱਟ ਕਰਾਂਗੇ ਅਸੀਂ ਇਹਨਾਂ ਦਾ ਪੁਰਾਣਾ ਕੋਈ ਰਿਕਾਰਡ ਜੀ ਹਾਂ ਉਹ ਅਸੀਂ ਚੈੱਕ ਕਰਾ ਕੇ ਬਹੁਤ ਛੇਤੀ ਇੱਕ ਸਪਲੀਮੈਂਟਰੀ মিডিਆ ਬਰੀਫਿੰਗ ਕਰਾਂਗੇ ਉਹ ਤੇ ਚ ਦੱਸਾਂ ਹੋਰ ਕਿਸੇ ਦਾ ਸਵਾਲ ਜੀ ਕੋਈ ਸਰ ਇੱਕ ਦੇ ਟਾਈਮ ਤੋਂ ਜਿਹੜਾ ਹੈ ਕਵਰੇਜ ਉਹ ਮੈਂ ਜਿਵੇਂ ਦੱਸਿਆ ਅਜੇ ਇੱਕ ਵਾਰੀ ਕਿਉਂਕਿ ਇਨਵੈਸਟੀਗੇਸ਼ਨ ਏਰੀਆ ਜ਼ੋਨ ਤੇ ਸਾਰਾ ਉਹਨੂੰ ਸਟੱਡੀ ਕਰ ਲਈ ਐਨਲਾਈਜ਼ ਕਰ ਲਈਏ ਤੇ ਉਸ ਤੋਂ ਬਾਅਦ ਦੁਬਾਰੇ ਸਪਲੀਮੈਂਟਰੀ ਆਹ ਹੁਣ ਪਲੀਜ਼ ਇੱਕ ਵਾਰੀ ਸਟੈਂਸ ਕਰ ਲਿਓ